ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਾਜੇਸ਼ ਚੋਪੜਾ ਤੁਹਾਨੂੰ ਅੱਜ ਦਿਖਾਨਾ ਕਿ ਜਿਹੜੀ ਹੈ ਸਬਜ਼ੀਆਂ ਦੀ ਤੁੜਾਈ ਕਿਸ ਤਰ੍ਹਾਂ ਹੋ ਰਹੀ ਹੈ। ਇੱਕ ਜਗ੍ਹਾ ਤੇ ਮੈਂ ਪਹੁੰਚਿਆ ਔਰ ਇੱਧਰਲੇ ਪਾਸੇ ਦੇਖੋ ਮਾਤਾ ਜੀ, ਜਿਹੜਾ ਹੈ ਨਾ ਜੀ ਘੀਆ। ਹਾਂਜੀ ਮਾਤਾ ਜੀ, क्या ਹਾਲ ਚਾਲ ਹੈ?
ठीक है भैया।
ਠੀਕ ਠਾਕ ਹੋ?
हाँ, ठीक है।
ਵਾਹ ਜੀ ਵਾਹ। ਦੇਖੋ ਜੀ, ਘੀਆ ਤੋੜ ਕੇ ਸਾਫ਼ ਕੀਤਾ ਜਾ ਰਿਹਾ ਜੀ। ਇੱਧਰਲੇ ਪਾਸੇ ਇੱਕ ਬਾਈ ਜੀ ਆ ਰਹੇ ਨੇ। ਹਾਂਜੀ, क्या ਹਾਲ ਚਾਲ ਹੈ? ਆਹ ਦੇਖੋ ਜੀ, ਤੁਹਾਨੂੰ ਦਿਖਾਨਾ ਮੈਂ, ਆ ਰਿਹਾ ਜੀ ਬੰਦਾ ਇੱਕ। ਕਿਆ ਕਰੀ ਜਾਂਦੇ ਹੋ?
ਘੀਆ ਵੱਢ ਰਹੇ।
ਦਿਖਾਓ ਤਾਂ ਜ਼ਰਾ ਘੀਆ ਕਿੱਦਾਂ ਦਾ, ਚੈੱਕ ਕਰਾਓ।
ਆਜੋ ਤੁਹਾਨੂੰ ਚੈੱਕ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਦੇਖੋ ਜੀ, ਐਦਾਂ ਹੁੰਦਾ ਜੀ ਕੰਮ। ਆ ਗਿਆ ਜੀ ਘੀਆ।
ਆਹ ਦੇਖੋ ਜੀ ਘੀਆ।
ਓ ਵਾਹ ਜੀ ਵਾਹ, ਬੱਲੇ ਬੱਲੇ, ਬਿਲਕੁਲ ਤਾਜ਼ਾ ਘੀਆ ਹੈ।
ਲੈ ਜਾਓ ਕੋਫਤੇ ਬਣਾਣੇ ਨੂੰ, ਤਾਜ਼ੀ ਹੈ।
ਕੋਫਤੇ, ਸਰੋਤੇ ਦੇਖ ਲਓ ਜੀ, ਕੋਫਤੇ ਬਣਾਉਣੇ ਨੂੰ ਕਹਿ ਰਹੇ ਨੇ ਜੀ, ਲੈ ਜਾਓ ਤੁਸੀਂ ਤਾਜ਼ਾ ਘੀਆ। ਵਾਹ ਜੀ ਵਾਹ, ਬਹੁਤ ਵਧੀਆ। ਐਨ ਦੇਖੋ, ਇਹਨਾਂ ਦੇ ਉੱਤੇ ਜੇਕਰ ਮੈਂ ਜ਼ੂਮ ਕਰਕੇ ਦੇਖਾਂ ਨਾ ਜੀ, ਨੇੜੇ ਕਰਕੇ ਕੈਮਰਾ, ਲੂਏ ਐਨ ਲੱਗੇ ਹੋਏ ਆ। हाँ जी, आप क्या कर रहे हो? साफ कर रहे हो? Very good, very good, very good. क्या ਨਾਮ ਹੈ ਜੀ ਤੁਹਾਡਾ?
ਜੀਸ਼ਾਨ ਅਲੀ।
ਜੀਸ਼ਾਨ ਅਲੀ।
ਹਾਂਜੀ।
ਅੱਛਾ, ਘੀਏ ਦੀ ਤੁੜਾਈ ਹੋ ਰਹੀ ਹੈ?
ਹਾਂਜੀ ਹਾਂ, ਘੀਆ ਦੀ ਤੁੜਾਈ ਹੋ ਰਹੀ ਹੈ।
ਔਰ ਕਿਆ ਕਿਆ ਹੈ ਇੱਥੇ ਬੀਜਿਆ ਹੋਇਆ?
ਘੀਆ ਹੈ, ਕੱਦੂ ਹੈ।
ਆਹ ਦੇਖੋ ਜੀ ਸਰੋਤਿਓ, ਘੀਆ ਕੱਦੂ ਦੀਆਂ ਵੇਲਾਂ ਲੱਗੀਆਂ ਨੇ ਔਰ
ਬਾਕੀ ਖੀਰਾ ਕੱਕੜੀ ਉੱਧਰ ਹੈ।
ਖੀਰਾ ਕੱਕੜੀ ਵੀ ਹੈਗੀ?
ਹਾਂਜੀ, ਉੱਧਰ ਹੈ।
ਉਧਰਲੇ ਪਾਸੇ ਖੀਰਾ ਕੱਕੜੀ ਵੀ ਹੈਗੀ ਹੈ। ਵਾਹ ਜੀ ਵਾਹ, ਵਾਹ ਜੀ ਵਾਹ। कब से ਕਰ ਰਹੇ? ਸਵੇਰੇ ਤੇ ਕਰ ਰਹੇ ਤੁੜਾਈ?
ਹਾਂਜੀ ਹਾਂ, ਸਵੇਰੇ ਤੇ ਕਰ ਰਹੇ ਹਾਂ।
ਹੈਂ?
ਹਾਂਜੀ।
ਸਵੇਰ ਤੋਂ ਹੀ ਤੁੜਾਈ ਹੋ ਰਹੀ ਹੈ?
ਹਾਂਜੀ ਹਾਂ, ਸਵੇਰ ਤੇ ਹੋ ਰਹੀ ਹੈ।
ਕਿੰਨੇ ਵਜੇ ਤੋਂ?
ਆ ਗਏ ਤੇ 7 ਕੁ ਵਜੇ।
7 ਵਜੇ ਆ ਗਏ ਤੇ?
ਹਾਂਜੀ।
ਵਾਹ ਜੀ ਵਾਹ। ਇੱਥੇ ਤੱਕ ਆ ਹੋ ਗਈ ਸਾਰੀ ਤੁੜਾਈ? ਇੱਧਰਲੇ ਪਾਸੇ ਦਿਖਦਾ ਨਹੀਂ ਕੋਈ ਘੀਆ।
ਕਰਨੀ ਹੈ ਹਜੇ।
ਅਜੇ ਕਰਨੀ ਹੈ, ਵਿੱਚ ਹੈਗੇ ਘੀਆ?
ਵਿੱਚ ਪਈ ਹੈ।
ਲਓ ਜੀ ਸਰੋਤੇ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ ਘੀਆ।
ਇਹ ਤਾਂ ਪਾਣੀ ਵਿੱਚ ਗੰਦੀ ਹੋ ਗਈ।
ਅੱਛਾ, ਇਹ ਥੱਲੇ ਨੂੰ ਗਿਰੀ ਹੋਈ ਹੈ। ਹਾਂਜੀ। ਤਾਂ ਅੰਦਰ ਤੁਹਾਨੂੰ ਦਿਖਾਨਾ ਜੀ ਮੈਂ ਖੇਤ। ਵਿੱਚ ਜਾ ਸਕਦਾ ਮੈਂ? ਬੂਟ ਪਾਏ ਹੋਏ, ਕੋਈ ਚੱਕਰ ਨਹੀਂ?
ਕੋਈ ਚੱਕਰ ਨਹੀਂ ਜੀ, ਆ ਜਾਓ।
ਆ ਜਾਵਾਂ?
ਆ ਜਾਓ ਜੀ।
ਲਓ ਜੀ, ਆ ਗਿਆ ਜੀ ਮੈਂ ਵੀ।
ਆਹ ਦੇਖੋ ਜੀ, ਆਹ ਪਈ ਹੈ ਜੀ।
ਆਹ ਦੇਖੋ ਜੀ, ਘੀਆ ਲੱਗੀ ਹੋਈ, ਤੁਹਾਨੂੰ ਦਿਖਾਨਾ ਸਰੋਤਿਓ।
ਆਹ ਲੱਗੀ ਹੈ।
ਆਹ ਦੇਖੋ ਜੀ, ਆਹ ਲੱਗੀ ਹੋਈ ਘੀਆ। ਇਹ ਬਿਲਕੁਲ ਤਿਆਰ ਹੈ ਫਸਲ ਹੁਣ, ਹੈ ਨਾ?
ਹਾਂਜੀ ਹਾਂ।
ਵਾਹ ਜੀ ਵਾਹ। ਹੋਰ?
ਆਹ ਪਈ ਹੈ ਜੀ।
ਆਹ ਦੇਖੋ ਜੀ ਘੀਆ। ਚੱਕ ਕੇ ਦਿਖਾ ਜਰਾ ਉੱਪਰ ਨੂੰ ਮਾੜੀ ਜੀ।
ਆਹ ਲਓ ਜੀ।
ਆਹ ਲਓ ਜੀ ਸਰੋਤਿਓ, ਘੀਆ ਕੱਦੂ ਦੀ ਜਿਹੜੀ ਵੇਲ ਹੈ ਨਾ ਜੀ, ਉਹਦੇ ਵਿੱਚ ਮੈਂ ਵੜ ਗਿਆ। ਇੱਧਰਲੇ ਪਾਸੋਂ ਰਸਤਾ ਠੀਕ ਜਾਂਦਾ ਮੇਰੇ ਖਿਆਲ 'ਚ।
ਹਾਂਜੀ ਹਾਂ, ਉੱਧਰ ਨੂੰ ਬਸ।
ਅੱਛਾ, ਇੱਧਰ ਨੂੰ ਤੂੰ ਦਿਖਾਣ ਲਈ ਮੈਨੂੰ ਵਾੜ ਲਿਆ ਇੱਧਰਲੇ ਪਾਸੇ।
ਹਾਂਜੀ ਹਾਂ।
ਆਹ ਲਓ ਜੀ, ਆਹ ਰਸਤਾ ਬਣਿਆ?
ਨਹੀਂ ਜੀ, ਇੱਧਰ ਹੈ ਰਸਤਾ।
ਅੱਛਾ, ਇੱਧਰੋਂ ਰਸਤਾ ਬਣਿਆ ਹੋਇਆ।
ਹਾਂਜੀ।
ਆਹ ਦੇਖੋ ਜੀ, ਝੁੰਗੀਆਂ ਪਾਈਆਂ ਹੋਈਆਂ ਨੇ ਜੀ।
ਇਸ ਵਿੱਚ ਮਾਲ ਲੱਗੇ ਕਰਦਾ।
ਹੈਂ?
ਸਬਜ਼ੀ ਤੋੜ ਕੇ ਲਗਾਏ ਕਰਦੇ ਆ ਇਸ ਵਿੱਚ।
ਅੱਛਾ, ਸਬਜ਼ੀ ਤੋੜ ਕੇ ਇੱਥੇ ਰੱਖ ਲੈਂਦੇ ਹੋ?
ਹਾਂਜੀ, ਸ਼ਾਮ ਨੂੰ ਗੱਡੀ ਲੋਡ ਕਰੇ ਕਰਦੇ।
ਅੱਛਾ, ਸਾਰੀ ਇੱਥੇ ਸਟੋਰ ਕਰ ਲੈਂਦੇ ਹੋ। ਆਹ ਹੈ ਜੀ ਸਟੋਰ ਹਾਊਸ ਸਬਜ਼ੀ ਦਾ।
ਇਹ।
ਸਟੋਰ ਰੂਮ ਬਹੁਤ ਵਧੀਆ ਬਣਾਇਆ ਹੋਇਆ ਜੀ। ਦੇਖੋ ਜੀ, ਲਾ ਕੇ ਇਹਨਾਂ ਨੇ ਨਾ ਜੀ, ਇਹ ਪੋਲੀਥੀਨ ਕਾਹਤੇ ਲਾਇਆ? ਪਾਣੀ ਤੋਂ?
ਇਹ ਸਰ ਹਵਾ ਨਹੀਂ ਆਏ ਕਰਦੀ ਹੈ ਫਿਰ।
ਅੱਛਾ, ਥੱਲੇ ਥੱਲੇ ਹਵਾ ਨਹੀਂ ਆਊਗੀ।
ਹਾਂ, ਫਿਰ ਫਲ ਨਰਮ ਨਹੀਂ ਪਏ ਕਰਦਾ।
ਅੱਛਾ, ਹਵਾ ਲੱਗ ਕੇ ਨਰਮ ਪੈਂਦਾ। ਆਹ ਦੇਖੋ ਜੀ ਗੋਲ, ਇਹ ਗੋਲ, ਵਾਹ ਜੀ ਵਾਹ, ਵਾਹ ਜੀ ਵਾਹ, ਵੈਰੀ ਗੁੱਡ। ਅੱਛਾ, ਗੋਲ ਵਾਲੀ ਵੈਰਾਈਟੀ ਵੱਖਰੀ ਹੁੰਦੀ ਹੈ?
ਹਾਂਜੀ ਹਾਂ, ਇਹ ਵੈਰਾਈਟੀ ਵੱਖਰੀ ਹੁੰਦੀ ਹੈ।
ਅੱਛਾ।
ਉਹ ਜਿਹੜੀ ਪਹਿਲਾਂ ਦਿਖਾਈ ਤੀ, ਉਹ ਵੈਰਾਈਟੀ ਵੱਖਰੀ ਹੈ।
ਇਹ ਵੱਖਰੀ ਹੈ, ਇਹਦੀ ਵੇਲ ਵੱਖਰੀ ਲੱਗਦੀ ਹੈ।
ਹਾਂਜੀ ਹਾਂ।
ਕਿੱਧਰ ਲੱਗੀਆਂ ਇਹਦੀਆਂ ਵੇਲਾਂ ਗੋਲ ਵਾਲੀਆਂ?
ਇਹਦੀ ਵੇਲਾਂ ਉਹ ਉੱਧਰ ਲੱਗੀਆਂ।
ਅੱਛਾ, ਉਧਰੋਂ ਤੋੜ ਕੇ ਆਈਆਂ।
ਹਾਂਜੀ ਹਾਂ, ਦੂਰ।
ਆਹ ਦੂਆ ਵੀ ਲੱਗਿਆ ਹੋਇਆ ਕਾਂਚੀ ਫਲ ਵੀ।
ਹਾਂਜੀ, ਇਹ ਕੱਦੂ ਹੈ।
ਹੈਂ?
ਕੱਦੂ।
ਵਾਹ ਜੀ, ਇਹ ਇਕੱਲਾ ਹੀ ਇਕੱਲਾ ਹੀ ਪਿਆ ਇੱਥੇ।
ਇਹ ਨਾ ਤੋੜਨੇ ਹੈ ਜੀ ਇੱਕੋ।
ਅੱਛਾ।
ਸਾਈਡਾਂ ਪਰ ਲੱਗੇ।
ਇਹ ਲੱਗਿਆ ਪਿਆ?
ਨਹੀਂ, ਟੁੱਟਿਆ ਵਾ ਇਹ।
ਇਹ ਟੁੱਟਿਆ ਪਿਆ।
ਹਾਂਜੀ।
ਅੱਛਾ, ਸਾਈਡਾਂ ਪਰ ਲੱਗਦੇ ਆ ਇਹ?
ਹਾਂਜੀ ਹਾਂ, ਸਾਈਡਾਂ ਪਰ ਲਗਾਏ ਵੀ ਹੈ।
ਉਧਰਲੇ ਪਾਸੇ।
ਪੀਲੇ ਪੀਲੇ ਫੁੱਲ ਹੈ, ਇਹ ਸਾਰਾ ਕੱਦੂ ਹੈ ਜੀ।
ਅੱਛਾ, ਪੀਲੇ ਫੁੱਲ ਜਿਹੜੇ ਹੈਗੇ ਆ ਸਰੋਤੇ, ਮੈਂ ਤੁਹਾਨੂੰ ਦਿਖਾਉਂਦਾ ਜ਼ੂਮ ਕਰਕੇ। ਪੀਲੇ ਫੁੱਲ ਆਹ।
ਇਹ ਸਾਰੇ ਕੱਦੂ ਹੈ।
ਇਹ ਕਾਂਚੀ ਫਲ ਵਾਲਾ ਕੱਦੂ, ਆਹ ਵਾਲਾ ਹਰਾ ਕੱਦੂ?
ਹਾਂਜੀ ਹਾਂ, ਬੜਾ।
ਆਹ ਵਾਲਾ ਕੱਦੂ ਹੈ ਜੀ ਕਹਿੰਦੇ। ਆਓ ਜੀ ਆਓ।
ਜੇ ਬੜਾ ਹੋ ਜਾਂਦਾ, ਪੀਲਾ ਪੈ ਜਾਂਦਾ, ਇਹੀ ਪੇਠਾ ਬਣ ਜਾਂਦਾ।
ਅੱਛਾ, ਇਸੇ ਦੇ ਪੇਠਾ ਬਣ ਜਾਂਦਾ ਬੜਾ ਹੋ ਕੇ।
ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ ਜੀ। ਇੱਧਰਲੇ ਪਾਸੇ ਤੁੜਾਈ ਹੋ ਰਹੀ ਹੈ ਜੀ ਘੀਆ ਕੱਦੂ ਦੀ।
ਹਾਂਜੀ।
ਅੱਛਾ, ਵਿੱਚੇ ਵਿੱਚ ਪੀਲੇ ਪੀਲੇ ਫੁੱਲ ਵਾਲਾ ਵੀ ਮਿਕਸ ਕਰਿਆ ਹੋਇਆ, ਕਿਆ ਚੱਕਰ ਹੈ?
ਹਾਂਜੀ ਹਾਂ, ਇਹ ਮਿਕਸ ਕਰਿਆ ਵਾ।
ਅੱਛਾ, ਮਿਕਸ ਕਰਿਆ ਵਾ।
ਹਾਂਜੀ, ਜੇ ਘੀਆ ਕੱਟ ਜੇ ਕਰਦੀ ਹੈ ਫਿਰ।
ਚਲੋ ਕਰੋ ਤੁਸੀਂ ਕੰਮ ਕਰੀ ਚਲੋ, ਮੈਂ ਤਾਂ ਵੀਡੀਓ ਬਣਾਈ ਜਾਣਾ, ਦੇਖੀ ਜਾਣਾ, ਮੈਂ ਤਾਂ ਸਰੋਤਿਆਂ ਨੂੰ ਦਿਖਾਈ ਜਾਣਾ।
ਇਹ ਤਾਂ ਵੱਢ ਲਿਆ ਉਰੇ ਤੇ।
ਹੈਂ?
ਇਹ ਤਾਂ ਵੱਢਿਆ ਵਾ ਉਰੇ ਤੇ।
ਆ ਪਿਆ ਇੱਕ।
ਕਿੱਥੇ ਪਿਆ?
ਇੱਥੇ ਕੁ ਲੱਗਿਆ ਮੈਨੂੰ।
ਛੋਟਾ ਹੈ।
ਅੱਛਾ, ਛੋਟਾ ਇਹ।
ਛੋਟਾ ਹੈ।
ਆ ਦੇਖੋ ਜੀ, ਛੋਟੇ ਛੋਟੇ ਕੱਦੂ ਦੇ ਬੱਚੇ ਵੀ ਹੈਗੇ ਆ। ਇਹ ਛੋਟੇ ਕਿੱਧਰ ਰਹਿ ਗਏ ਇਹ?
ਇਹ ਹੁਣ ਪਾਣੀ ਲਾਉਂਗੇ, ਫਿਰ ਦੁਬਾਰੇ ਹੋਣਗੇ ਇਹ।
ਅੱਛਾ।
ਅਗਲੀ ਵਾਰ ਨੂੰ ਹੋ ਜੂਗੇ ਤੀਏ ਦਿਨ ਨੂੰ।
ਅੱਛਾ।
ਹਾਂਜੀ ਸਰ।
ਇੱਧਰਲੇ ਪਾਸੇ ਕੁਝ ਹੋਇਆ ਹੋਇਆ ਹੈ।
ਹਾਂਜੀ ਹਾਂ, ਇਹ ਹੁਣ ਵੱਢ ਰਹੇ, ਪਲਾਟ ਸਾਰਾ ਵੱਢਣੇ ਨੂੰ ਪਿਆ।
ਇਹ ਸਾਰਾ ਵੱਢਣੇ ਨੂੰ ਪਿਆ ਜੇ।
ਹਾਂਜੀ।
ਠੀਕ ਹੈ ਜੀ। ਦੇਖੋ ਜੀ, ਤੁੜਾਈ ਹੋ ਰਹੀ ਹੈ ਜੀ ਘੀਆ ਕੱਦੂ ਦੀ, ਲੱਭ ਲੱਭ ਕੇ ਤੋੜਨਾ ਪੈਂਦਾ। ਹਾਂਜੀ।
ਹਾਂਜੀ ਹਾਂ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ ਜੀ, ਬਹੁਤ ਵਧੀਆ। ਔਰ ਉਧਰ ਜਿਹੜਾ ਦੂਆ ਬੱਚੇ ਵੀ ਲੱਗੇ ਹੋਏ ਜੀ ਕੰਮ ਕਰਨਾ, ਦੇਖੋ ਛੋਟੇ ਛੋਟੇ ਬੱਚੇ ਵੀ ਹੈ। ਦੇਖੋ ਜੀ, ਕੰਮ ਹੁੰਦਾ ਐਦਾਂ ਹੈ ਨਾ ਜੀ। ਸਾਰੀ ਫੈਮਿਲੀ, ਤੁਹਾਡੇ ਸਾਰਾ ਪਰਿਵਾਰ ਲੱਗਿਆ ਕਿ ਬਾਹਰੋਂ ਵੀ ਬੰਦੇ ਲਿਆਂਦੇ ਹੋਏ ਆ ਕੋਈ?
ਸਾਰਾ ਪਰਿਵਾਰ ਲੱਗਿਆ ਹੋਇਆ ਜੀ।
ਫੈਮਿਲੀ ਲੱਗੀ ਹੋ। ਤੁਹਾਡੇ ਮਾਤਾ ਜੀ ਬੈਠੇ ਸੀ ਉੱਥੇ?
ਹਾਂਜੀ ਹਾਂ, ਉਹ ਦਾਦੀ ਜੀ ਸੀ।
ਦਾਦੀ ਤੁਹਾਡੀ?
ਹਾਂਜੀ।
ਅੱਛਾ ਅੱਛਾ, ਇੱਥੇ ਤੋੜ ਤੋੜ ਕੇ ਲੈ ਕੇ ਜਾਈ ਜਾਂਦੇ ਤੁਸੀਂ, ਹੈਂ?
ਹਾਂਜੀ।
ਇਹ ਵੀ ਪਰਿਵਾਰ ਦੇ ਬੱਚੇ ਆ?
ਹਾਂਜੀ ਹਾਂ।
ਅੱਛਾ, ਹੋਰ ਕਿਆ ਕੁਝ ਬੀਜਿਆ ਹੋਇਆ?
ਹੋਰ ਜੀ ਖੀਰਾ ਹੈ, ਕੱਕੜੀ ਹੈ।
ਖੀਰਾ ਕੱਕੜੀ ਵਾਲਾ ਕਿੱਧਰਲੇ ਪਾਸੇ ਹੈ?
ਉਹ ਉਧਰਲੇ ਪਾਸੇ ਘਰੇ ਹੈ।
ਅੱਛਾ, ਘਰ ਦੇ ਨੇੜੇ ਹੈ। ਉਹ ਵੀ ਤਿਆਰ ਹੈ ਫਸਲ?
ਉਹ ਵੀ ਤਿਆਰ ਹੈ, ਉਹ ਸ਼ਾਮ ਨੂੰ ਤੋੜੂੰਗੇ ਜੀ।
ਅੱਛਾ ਅੱਛਾ ਅੱਛਾ, ਵਾਹ ਜੀ ਵਾਹ, ਵਾਹ ਜੀ ਵਾਹ। ਕਰੇਲੇ ਕਰੂਲੇ ਵੀ ਬੀਜੇ ਹੋਏ ਆ?
ਹਾਂਜੀ ਹਾਂ, ਕਰੇਲੇ ਵੀ ਬੀਜੇ ਵੇ।
ਕਰੇਲੇ ਵੀ ਬੀਜੇ ਪਏ ਆ?
ਹਾਂਜੀ।
ਅੱਛਾ ਜੀ, ਅੱਛਾ ਜੀ, ਬਹੁਤ ਅੱਛਾ। ਦੇਖੋ ਜੀ ਸਰੋਤਿਓ, ਆ ਮਿਹਨਤ ਹੋ ਰਹੀ ਹੈ, ਕੰਮ ਹੋ ਰਿਹਾ, ਫਸਲ ਨਿਕਲ ਰਹੀ ਹੈ, ਤੁੜਾਈ ਹੋ ਰਹੀ ਹੈ। ਦੇਖੋ ਜੀ, ਆ ਗਏ ਕੱਦੂ।
ਪੈ ਗਏ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਵਧੀਆ ਜੀ, ਬਹੁਤ ਵਧੀਆ। ਦੇਖੋ ਜੀ, ਆਲੇ ਦੁਆਲੇ ਦਾ ਤੁਹਾਨੂੰ ਮੈਂ ਸੀਨ ਵੀ ਦਿਖਾ ਦਿੰਦਾ ਇੱਥੇ। ਬਹੁਤ ਵਧੀਆ ਕੁਦਰਤੀ ਨਜ਼ਾਰਾ, ਖੇਤ ਹੀ ਖੇਤ ਹੈ, ਵਿੱਚ ਝੁੰਗੀਆਂ ਪਾਈਆਂ ਹੋਈਆਂ, ਫਸਲਾਂ ਬੀਜੀਆਂ ਹੋਈਆਂ, ਸਬਜ਼ੀਆਂ ਬੀਜੀਆਂ ਹੋਈਆਂ ਔਰ ਬਹੁਤ ਵਧੀਆ। ਬਾਰਿਸ਼ਾਂ ਬਹੁਤ ਆਈਆਂ, ਹਨੇਰੀਆਂ ਬਹੁਤ ਚੱਲੀਆਂ।
ਹਾਂਜੀ ਹਾਂ।
ਇਹ ਚੀਜ਼ਾਂ ਨੁਕਸਾਨ ਵੀ ਕਰਦੀਆਂ?
ਹਾਂਜੀ ਹਾਂ, ਨੁਕਸਾਨ ਕਰਦੀਆਂ ਇਹ।
ਅੱਛਾ।
ਬਹੁਤੀ ਬਾਰਿਸ਼ ਵੀ ਨੁਕਸਾਨ ਕਰਦੀ ਹੈ, ਹਨੇਰੀ ਵੀ ਨੁਕਸਾਨ ਕਰਦੀ ਹੈ।
ਹਨੇਰੀ ਵੀ ਨੁਕਸਾਨ।
ਜਿਹੜਾ ਛੋਟਾ ਫਲ ਹੁੰਦਾ ਉਹ ਝੜ ਜੇ ਕਰਦਾ ਹਨੇਰੀ ਵਿੱਚ।
ਅੱਛਾ, ਫੁੱਲ ਵੀ ਝੜ ਜਾਂਦੇ ਆ?
ਹਾਂਜੀ ਹਾਂ, ਫੁੱਲ ਵੀ ਝੜ ਜਾਂਦਾ।
ਆਹ ਦੇਖੋ ਜੀ, ਆਹ ਬੜਾ ਸਾਰਾ ਆ ਗਿਆ। ਕੋਈ ਬੜੇ ਹੋ ਜਾਂਦੇ ਜ਼ਿਆਦਾ ਹੈ।
ਜਿਹੜਾ ਕੋਈ ਰਹਿ ਜਾਂਦਾ ਇੱਕ ਅੱਧਾ, ਉਹ ਬੜਾ ਹੋ ਜੇ ਕਰਦਾ।
ਅੱਛਾ, ਅੱਛਾ, ਅੱਛਾ।
ਕੋਈ ਪੱਤੇ ਹੇਠਾਂ ਰਹਿ ਜੇ ਕਰਦਾ ਲੁਕਿਆ ਵਾ।
ਆ ਪਤਾ ਨਹੀਂ ਲੱਗਦਾ ਜਿਹਦਾ ਹੈ।
ਹਾਂਜੀ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਫਿਰ ਬਾਅਦ 'ਚੋਂ ਸਾਰਾ ਝਾੜ ਜਿਹੜਾ ਹੈ ਇੱਥੇ ਖੇਤ 'ਚ ਹੀ ਕਰ ਦੇਣਾ ਕਿ ਇਹਨੂੰ ਕੱਢਣਾ?
ਖੇਤ 'ਚ ਗਾੜ ਦੇਣਾ।
ਖੇਤ 'ਚ ਹੀ ਕਰ ਦੇਣਾ, ਖਾਦ ਬਣ ਜਾਣੀ ਇਹਦੀ।
ਹਾਂਜੀ ਹਾਂ, ਇਸਕੀ ਵਾਹੀ ਕਰ ਦੇਣੀ, ਫਿਰ ਇਹਦੀ ਹਰੀ ਖਾਦ ਬਣ ਜੂਗੀ।
ਅੱਛਾ, ਵਿੱਚ ਹੀ ਛੱਡ ਦੇਣਾ ਇਹਨੂੰ।
ਹਾਂਜੀ, ਫਿਰ ਜੀਰੀ ਲਗਾ ਦੂੰਗੇ।
ਫਿਰ ਜੀਰੀ ਲਾ ਦੂੰਗੇ?
ਹਾਂਜੀ।
ਜਦ ਤੱਕ ਆ ਜੂਗਾ ਮੌਸਮ ਜੀਰੀ ਵਾਲਾ।
ਹਾਂ ਹਾਂ।
ਦੇਖੋ ਜੀ ਸਰੋਤਿਓ,
7ਵੇਂ ਮਹੀਨੇ 'ਚ ਜੀਰੀ ਲੱਗ ਜੂਗੀ ਆਪਣੀ।
ਅੱਛਾ, ਅੱਛਾ।
ਹਾਂਜੀ।
ਵਾਹ ਜੀ ਵਾਹ, ਜੀਰੀ ਵੀ ਲਾ ਦਿੰਦੇ ਜੀ ਅੱਗੇ ਤੋਂ ਬਾਅਦ। ਇਸ ਟਾਈਮ ਇਹਨਾਂ ਨੇ ਲਾਈਆਂ ਹੋਈਆਂ ਜੀ। ਜਦੋਂ ਆਪਾਂ ਕਣਕਾਂ ਸਾਂਭ ਰਹੇ ਹਾਂ ਲਗਭਗ, ਉਦੋਂ ਇਹ ਜਿਹੜਾ ਹੈ ਇਹ ਬੀਜਦੇ ਨੇ ਜੀ ਕੱਦੂ, ਕਰੇਲੇ, ਤਰਾਂ। ਤਰਬੂਜ ਵੀ ਬੀਜਦੇ ਹੋ?
ਹਾਂਜੀ ਹਾਂ, ਤਰਬੂਜ ਵੀ ਲਗਾਇਆ ਵਾ।
ਉਹ ਤਿਆਰ ਹੋ ਰਿਹਾ ਤਰਬੂਜ?
ਤਰਬੂਜ ਅਜੇ ਲੱਗ ਜਾਣਾ, ਟਾਈਮ ਲੱਗ ਜਾਣਾ।
ਅੱਛਾ ਜੀ, ਲੱਗੂਗਾ ਟਾਈਮ। ਬਾਜ਼ਾਰ 'ਚ ਤਾਂ ਆ ਵੀ ਗਿਆ ਕਈ ਜਗ੍ਹਾ 'ਤੇ।
ਉਹ ਬਾਹਰ ਤੇ ਆ ਰਿਹਾ।
ਉਹ ਬਾਹਰ ਤੇ ਆ ਰਿਹਾ?
ਹਾਂਜੀ ਹਾਂ।
ਅੱਛਾ, ਇੱਧਰਲੇ ਪਾਸੇ ਵਾਲਾ ਜੇ ਤਿਆਰ ਹੋਣਾ।
ਇੱਧਰਲੇ ਪਾਸੇ ਹਜੇ ਚੱਲਿਆ ਨਹੀਂ ਹੈ, ਤਿਆਰ ਹੋਣਾ।
ਦੇਖੋ ਜੀ ਕਾਸ਼ਤ, ਵਾਹ ਜੀ ਵਾਹ, ਕੋਫਤੇ ਬਣਾਣੇ ਨੂੰ ਹੈ।
ਹਾਂਜੀ ਹਾਂ।
<laughs> ਦੇਖੋ ਜੀ ਸਰੋਤਿਓ, ਕਰਿਓ ਕਮੈਂਟ, ਕੋਫਤੇ ਬਣਾਉਣ ਨੂੰ। ਬਿਲਕੁਲ ਜਿਹੜਾ ਖੇਤ ਵਿੱਚੋਂ ਪਲਕਿੰਗ ਹੋ ਰਹੀ ਹੈ, ਤੋੜਿਆ ਜਾ ਰਿਹਾ ਹੈ। ਬਹੁਤ ਵਧੀਆ ਜੀ, ਬਹੁਤ ਵਧੀਆ। वो कुछ लोग जो कहते हैं, हैं जीशान भी, मेरे को तो लग नहीं रहा ये संभव, ਏਡੇ ਵੱਡੇ ਖੇਤ ਦੇ ਵਿੱਚ ਕਿੱਥੇ ਲੱਭ ਲੱਭ ਕੇ। ਕੁਛ ਕਹਿੰਦੇ ਵੀ ਟੀਕਾ लगा देते हैं, सुबह बड़ा हो जाता है, वो क्या होता है उसका मतलब?
ये बकवास है सब।
अच्छा।
ये सिर्फ बड़ा होता है पानी से।
ਅੱਛਾ।
ਜਿੰਨਾ ਪਾਣੀ ਲੱਗੀ ਜਾਊਗਾ, ਫਲ ਉਨਾ ਹੀ ਵਧ ਜਾਊਗਾ।
ਮੈਂ ਤਾਂ ਕਹਿੰਦਾ ਵੀ ਸਰੋਤੇ ਕਈ ਵਾਰੀ ਨਾ, ਉਹ ਕਈ ਵਾਰੀ ਰੀਲਾਂ ਵੀ ਪਾਉਂਦੇ ਨੇ, ਉਹ ਐਵੇਂ ਬਣਾਈਆਂ ਹੁੰਦੀਆਂ।
ਹਾਂ ਹਾਂ।
ਹੈਂ?
ਬਣਾਈਆਂ ਹੁੰਦੀਆਂ ਏ।
ਅੱਛਾ।
ਇਹ ਜਿੰਨੀ ਲੋ ਚੱਲੂਗੀ, ਉਨਾ ਪਾਣੀ ਲੱਗੂਗਾ, ਉਨਾ ਹੀ ਫਲ ਵਧੂਗਾ।
ਹਾਂ। ਹਾਂ। ਅੱਛਾ, ਟੀਕੇ ਵਾਲਾ ਕੋਈ ਚੱਕਰ ਨਹੀਂ ਹੁੰਦਾ?
ਟੀਕੇ ਵਾਲਾ ਕੋਈ ਚੱਕਰ ਨਹੀਂ ਹੈ।
ਠੀਕ ਹੈ, ਠੀਕ ਹੈ।
ਕਿਉਂਕਿ ਇਹ ਫਲ ਤਾਂ ਪਾਣੀ ਨਾਲ ਵਧੇ ਕਰਦਾ ਨਾ।
ਪਾਣੀ ਨਾਲ ਵੱਧਦਾ।
ਜਿੰਨਾ ਹੀ ਲੋ ਚੱਲੇਗੀ, ਉਨਾ ਪਾਣੀ ਜ਼ਿਆਦਾ ਲੱਗੇਗਾ, ਉਨਾ ਹੀ ਫਲ ਵਧੇਗਾ।
ਹਾਂ। ਹਾਂ। ਠੀਕ ਹੈ ਜੀ, ਠੀਕ ਹੈ।
ਇਹ ਫਲ ਠੰਡਵਾਂ ਨਹੀਂ ਹੁੰਦਾ ਹੈ, ਬਾਰਿਸ਼ਾਂ ਹੋ ਗਈਆਂ।
ਸਰੋਤਿਓ, ਕਈ ਵਾਰੀ ਨਾ ਆਪਾਂ ਉਹ ਹੋ ਜਾਂਦਾ ਕਿ ਇਸ ਤਰ੍ਹਾਂ ਜੀ ਉਸ ਤਰ੍ਹਾਂ ਦਾ, ਉਹ ਥੋੜ੍ਹੀ ਗੱਲ ਕਰਨੀ ਵੀ ਜ਼ਰੂਰੀ ਹੁੰਦੀ ਹੈ ਹਰ ਤਰ੍ਹਾਂ ਦੀ।
ਹਾਂ, ਸਹੀ ਗੱਲ ਹੈ।
ਹੈਂ, ਗੱਲ ਇਸ ਕਰਕੇ ਕਰੀ ਹੈ। ਤਾਂ ਆਹ ਤਾਂ ਦੇਖੋ ਜੀ, ਪੂਰੀ ਮਿਹਨਤ ਹੋ ਰਹੀ ਹੈ, ਤੁੜਾਈ ਹੋ ਰਹੀ, ਲੱਭ ਲੱਭ ਕੇ ਤਾਂ ਕਿਤੇ ਤੋੜਿਆ ਜਾ ਰਿਹਾ। ਦੇਖੋ ਕਿੱਦਾਂ ਲੱਭ ਰਹੇ ਨੇ। ਹਾਂਜੀ, ਤੇ ਵਾਹ ਜੀ ਵਾਹ, ਦੇਖੋ ਜੀ,
ਥੋੜੇ ਖਰਾਬ ਹੋ ਗਏ।
ਆਹ ਦੇਖੋ ਜੀ, ਲੰਬੇ ਵਾਲਾ ਵੀ ਵਿੱਚ ਲੱਗਿਆ ਹੋਇਆ,
ਹਾਂਜੀ ਹਾਂ, ਉਧਰ ਲੰਬਾ ਏ।
ਇੱਧਰ ਵੀ ਆ ਗਿਆ ਇੱਕ ਲੰਬਾ ਦੇਖ।
ਇੱਧਰ ਇਹ ਪਤਾ ਕਿਆ, ਜਦ ਬੀਜ ਲਾਏ ਤਾਂ ਕਈ ਬੂਟੇ ਮਰ ਗਏ ਤੇ ਫਿਰ ਇਹ ਬੂਟੇ ਲਾਏ ਵੇ ਵਿੱਚ ਵਿੱਚ।
ਅੱਛਾ ਅੱਛਾ, ਵਿੱਚ ਵਿੱਚ ਲਾਏ ਹੋਏ ਬੂਟੇ।
ਹਾਂਜੀ, ਜਿਹੜੇ ਮਰ ਗਏ ਤੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕਈ ਵਾਰੀ ਇੱਦਾਂ ਵੀ ਹੋ ਜਾਂਦਾ ਜਿੱਦਾਂ ਤੁਸੀਂ ਬਹੁਤ ਕੋਸ਼ਿਸ਼ ਨਾਲ ਲੱਭ ਰਹੇ ਆ, ਇਹ ਤੁੜਾਈ ਹੋ ਗਈ ਪੂਰੀ, ਤੁਹਾਡੇ ਵੱਲੋਂ ਹੋ ਗਈ ਤੁੜਾਈ ਪੂਰੀ, ਫਿਰ ਜਦੋਂ ਤੁਸੀਂ ਖੇਤ ਵਾਹੁੰਦੇ ਫਿਰ ਵੀ ਵਿੱਚ ਨਿਕਲ ਆਉਂਦੇ ਕਈ ਵਾਰੀ ਕੱਦੂ, ਕੋਈ ਲੁਕੇ ਹੋਏ ਪਏ ਰਹਿ ਜਾਂਦੇ ਆ।
ਹਾਂਜੀ ਹਾਂਜੀ ਹਾਂ, ਨਿਕਲ ਆਉਂਦੇ, ਥੋੜ੍ਹੇ ਜਿਹੇ ਨਿਕਲ ਆਉਂਦੇ ਬਸ।
ਕਿੰਨੇ ਕੁ ਨਿਕਲ ਆਉਂਦੇ ਆ ਉਹ, ਕਿੰਨੇ ਕੁ?
ਮਤਲਬ ਜਿਸ ਦਿਨ ਵਾਹੀ ਕਰਦੇ ਉਸ ਦਿਨ ਤੋੜ ਲਏ ਕਰਦੇ, ਜਿਹੜਾ ਇੱਕ ਅੱਧਾ ਰਹਿ ਜਾਂਦਾ ਉਹ ਬਾਅਦ ਚ ਕੱਢ ਲਏ ਕਰਦੇ।
ਅੱਛਾ, ਉਹਦੀ ਫਿਰ ਸਬਜ਼ੀ ਬਣਾ ਕੇ ਖਾ ਜਾਂਦੇ ਆ।
ਹੋਰ
<laughs> ਦੇਖੋ ਜੀ, ਜਿਹੜਾ ਰਹਿ ਜਾਂਦਾ ਜੀ ਕਹਿੰਦੇ ਉਹਦੀ ਸਬਜ਼ੀ ਬਣਾ ਕੇ ਖਾ ਲੈਂਦੇ ਆ। ਵੀ ਇੱਧਰ ਵੀ ਪਿਆ ਇੱਕ ਛੋਟਾ, ਇਹ ਛੋਟੇ ਛੋਟੇ ਨੂੰ ਛੱਡ ਰਹੇ ਆ, ਫਿਰ ਤੁਸੀਂ ਕਿਆ ਕਰ ਰਹੇ ਆ?
ਛੋਟੇ ਨੂੰ ਛੱਡ ਦਿੰਦੇ ਜੀ ਇਹ।
ਅੱਛਾ, ਫਿਰ ਇਹ ਦੁਬਾਰਾ ਫਿਰ
ਹਾਂਜੀ ਹਾਂ, ਦੁਬਾਰੇ ਹੋ ਜਾਊਗਾ ਅਗਲੀ ਵਾਰੀ ਨੂੰ।
ਅੱਛਾ, 3-4 ਦਿਨ, 5 ਦਿਨ ਬਾਅਦ, ਇਹਨੇ 3 ਦਿਨ ਬਾਅਦ ਹੋ ਜਾਣਾ।
3 ਦਿਨ ਬਾਅਦ ਹੋ ਜਾਣਾ। ਹਾਂ, ਹੁਣ ਇਹਨੇ ਤੀਏ ਦਿਨ ਵੱਢਣਾ।
ਅੱਛਾ, ਤੀਏ ਦਿਨ ਫਿਰ ਦੁਬਾਰਾ ਆਉਂਗੇ ਖੇਤ 'ਚ।
ਹਾਂਜੀ ਹਾਂ, ਮੰਗਲਵਾਰ ਨੂੰ ਵੱਢਣੀ ਹੁਣ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਅਤੇ ਪਾਣੀ ਵੀ ਲੱਗਣਾ ਜੇ?
ਹਾਂਜੀ, ਪਾਣੀ ਲੱਗਣਾ, ਸ਼ਾਮ ਨੂੰ ਲਗਾਉਂਗੇ ਪਾਣੀ।
ਪਾਣੀ ਲੱਗੂਗਾ, ਪਾਣੀ ਨਹੀਂ ਵਧਾਣੇ ਹੈ।
ਪਾਣੀ ਨਹੀਂ ਵਧਾਣੀ।
ਅੱਛਾ, ਦੇਖੋ ਜੀ, ਪਾਣੀ ਨਾਲ ਵੱਧਦਾ ਜੀ ਕਹਿੰਦੇ ਫਲ। ਔਰ ਹੋ ਗਿਆ।
ਪਾਣੀ ਉੱਧਰ ਮੈਂ ਤੁਹਾਨੂੰ ਦਿਖਾਨਾ, ਖੇਤ ਦੂਰ ਹੈ ਨੇ, ਨਹੀਂ ਤਾਂ ਮੈਂ ਦਿਖਾਨਾ, ਪਾਣੀ ਨਾਲ ਖਾੜਾਂ ਭਰੀਆਂ ਪਈਆਂ।
ਅੱਛਾ,
ਜਿੰਨਾ ਪਾਣੀ ਲੱਗੂਗਾ ਉਨਾ ਹੀ ਫਲ ਵਧੂਗਾ।
ਉਨਾ ਹੀ ਫਲ ਵਧੂਗਾ।
ਹਾਂਜੀ ਹਾਂ।
ਆ ਵਿੱਚ ਪੀਲੇ ਪੀਲੇ ਜਿਹੜੇ ਲੱਗੇ ਹੋਏ ਆ ਫੁੱਲ, ਇਹਨਾਂ ਪਰ ਦੂਆ ਕੱਦੂ ਲੱਗਣਾ।
ਹਾਂਜੀ ਹਾਂ, ਇਹਨਾਂ ਪਰ ਦੂਆ ਕੱਦੂ ਲੱਗਣਾ।
ਆ ਦੇਖੋ ਜੀ ਸਰੋਤਿਓ, ਕਾਸ਼ਤ ਕਰਦੇ ਨੇ, ਮਿਹਨਤ ਕਰਦੇ ਨੇ ਔਰ ਫਿਰ ਉਸ ਤੋਂ ਬਾਅਦ ਤੁੜਾਈ ਹੋ ਰਹੀ ਹੈ। ਇਹ ਸਾਰਾ ਘੀਆ ਕੱਦੂ ਲੱਗਿਆ ਹੋਇਆ ਇੱਧਰਲੇ ਪਾਸੇ, ਪੂਰੀ ਫੈਮਿਲੀ ਇਨਵੋਲਵ ਹੋਈ ਹੈ। ਦੂਰ ਦੂਰ ਤੱਕ ਵੀ ਜੇਕਰ ਅਸੀਂ ਦੇਖੀਏ ਨਾ ਜੀ, ਉਹ ਦੂਰ ਵਿੱਚ ਤੁੜਾਈ ਜਿਹੜੀ ਹੈ ਚੱਲ ਰਹੀ ਹੈ। ਦੇਖੋ ਜੀ, ਸਬਜ਼ੀਆਂ ਪਹੁੰਚ ਜਾਂਦੀਆਂ ਨੇ ਮੰਡੀਆਂ ਦੇ ਵਿੱਚ, ਘਰ ਘਰ ਪਹੁੰਚ ਜਾਂਦੀਆਂ ਨੇ। ਸ਼ਾਮਾਂ ਨੂੰ ਤਾਂ ਜਿਹੜਾ ਸੀਨ ਹੁੰਦਾ ਨਾ ਜੀ, ਉਹ ਸਬਜ਼ੀ ਖਰੀਦਣ ਦਾ ਕਬੀਲਦਾਰੀ ਵਾਲਾ ਸੀਨ ਹੈ। ਮੈਂ ਵੀ ਵਿੱਚੇ ਹਾਂ, ਤੁਸੀਂ ਵੀ ਵਿੱਚੇ ਹੈ, ਦੇਖਣ ਵਾਲੇ ਵੀ ਹੈਂ। ਉੱਥੇ ਜਾ ਜਾ ਕੇ ਘੁਮਾ ਘੁਮਾ ਕੇ, ਚੱਕ ਚੱਕ ਕੇ ਕੱਦੂ ਨੂੰ ਐਂ ਦੇਖਦੇ ਆ, ਟਮਾਟਰਾਂ ਨੂੰ ਐਂ ਦੇਖਦੇ ਆ, ਟੀਂਡਿਆਂ ਨੂੰ ਐਂ ਦੇਖਦੇ ਆ। ਹਾਂਜੀ, ਫਿਰ ਭਾਅ ਕਰਦੇ ਆ ਜੀ। ਕਰਿਓ ਕਮੈਂਟ ਤੁਸੀਂ ਇਸ ਗੱਲ ਦੇ ਉੱਤੇ ਵੀ। ਹਾਂਜੀ, ਕਿਆ ਰੇਟ ਲਾਇਆ ਜੀ? ਆਹ ਦੇਖੋ ਜੀ, ਵਿੱਚ ਇੱਕ ਛੋਟਾ ਜਿਹਾ ਕਾਂਸ਼ੀ ਫਲ ਹੁੰਦਾ ਪਿਆ ਆ, ਹੋ ਰਿਹਾ ਜੀ। ਆਹ ਦੇਖੋ ਜੀ, ਵਾਹ ਜੀ ਵਾਹ। ਤਾਂ ਉਹ ਫਿਰ ਰੇਟ ਕਰਕੇ ਦੇਖ ਦੇਖ ਕੇ ਜੀ, ਬੜੀ ਛਾਂਟ ਛਾਂਟ ਕੇ ਸਬਜ਼ੀ ਜਿਹੜੀ ਹੈ ਉਹ ਲਿਆਂਦੀ ਜਾਂਦੀ ਹੈ। ਅਤੇ ਜਦੋਂ ਫਿਰ ਬੰਦਾ ਘਰ ਪਹੁੰਚਦਾ ਨਾ ਜੀ, ਤਾਂ ਉਹ ਜੇ ਤਾਂ ਲੇਡੀਜ਼ ਆਪ ਜਾਣ ਜਾਂ ਬੰਦਾ ਜਿਹੜਾ ਹੰਢਿਆ ਹੋਇਆ ਸਬਜ਼ੀਆਂ ਲੈਣ ਨੂੰ ਪੂਰੀ ਤਰ੍ਹਾਂ ਨਾਲ। ਮੇਰੇ ਵਰਗਾ ਕਈ ਵਾਰ ਨਾ ਜੀ, ਉਹ ਧਨੀਆ ਅਤੇ ਮਿਰਚਾਂ ਲੈਣੀਆਂ ਭੁੱਲ ਜਾਂਦਾ, ਇੱਦਾਂ ਹੀ ਆ ਜਾਂਦਾ। ਫਿਰ ਘਰ ਦੇ ਕਹਿੰਦੇ, ਉਹ ਥੋੜ੍ਹਾ ਧਨੀਆ ਤਾਂ ਪਵਾ ਲੈਣਾ, ਤਾਂ ਮਿਰਚਾਂ ਤਾਂ ਪਵਾ ਲੈਣੀ ਤੀਆਂ, ਇੰਨੀ ਸਬਜ਼ੀ ਲਿੱਤੀ ਹੈ। ਇੱਦਾਂ ਹੁੰਦਾ ਨਹੀਂ ਤੁਹਾਡੇ ਨਾਲ ਵੀ?
ਹਾਂਜੀ ਹਾਂ, ਹੋਏ ਕਰਦਾ ਕਈ ਵਾਰੀ।
ਛੇਤੀ ਛੇਤੀ ਵਿੱਚ ਭੁੱਲ ਜੇ ਕਰਦੇ
ਆ ਛੇਤੀ ਛੇਤੀ ਚ ਭੁੱਲ ਜਾਇਆ ਕਰਦੇ ਆ, ਸਬਜ਼ੀ ਲੈ ਕੇ ਦਾ ਮਤਲਬ ਆ ਗਏ ਘਰ ਦੇ ਆਂਦੇ ਸਾਰੇ ਕਹਿੰਦੇ ਜੀ ਵੀ ਤੁਸੀਂ ਧਨੀਆ ਨਹੀਂ ਪਵਾਇਆ, ਮਿਰਚਾਂ ਨਹੀਂ ਪਵਾਈਆਂ। ਉਹ ਧਨੀਆ ਮਿਰਚੀ ਦੀ ਗੱਲ ਜਿਹੜੀ ਸੁਣ ਲਓ, ਉਹ ਧਨੀਆ ਮਿਰਚੀ ਉਹ ਫ੍ਰੀ ਦੀ ਹੁੰਦੀ ਹੈ। ਹਾਂਜੀ, ਉਹ ਹਰੇਕ ਕਸਟਮਰ ਜਿਹੜਾ ਹੈ ਉਹ ਉਹਨੂੰ ਐਕਸਪੈਕਟ ਕਰਦਾ ਵੀ ਧਨੀਆ ਮਿਰਚੀ ਦੇ ਮੇਰੇ ਤੋਂ ਪੈਸੇ ਨਾ ਲਏ ਜਾਣ। ਹਾਂਜੀ, ਉਹ ਇਸ ਕਰਕੇ ਧਨੀਆ ਮਿਰਚੀ ਜਦੋਂ ਮੰਗਦਾ ਬੰਦਾ, ਉਹ ਵੀ ਸੰਕੋਚ ਨਾਲ ਮੰਗਦਾ। ਜਿਹੜਾ ਪਾਉਣ ਵਾਲਾ ਹੁੰਦਾ, ਕਿਉਂਕਿ ਧਨੀਆ ਮਿਰਚੀ 'ਤੇ ਵੀ ਖਰਚਾ ਆਇਆ ਹੁੰਦਾ ਉਹਦਾ, ਤਾਂ ਉਹ ਪਾਉਣ ਲੱਗੇ ਵੀ ਜਿਹੜਾ ਹੈ ਮਿਰਚਾਂ ਦੋ ਤਿੰਨ ਵਾਰੀ ਚੱਕ ਚੱਕ ਕੇ ਹੱਥ 'ਚ ਘੁਮਾ ਘੁਮਾ ਕੇ ਪਾਉਂਦਾ, ਧਨੀਆ ਵੀ ਥੋੜ੍ਹਾ ਜਿਹਾ ਸਾਈਡ ਤੋਂ ਤੋੜ ਕੇ ਵੀ ਘੱਟੋ ਘੱਟ ਪਾਇਆ ਜਾਵੇ, ਅਤੇ ਗਾਹਕ ਜਿਹੜਾ ਦੇਖ ਰਿਹਾ ਹੁੰਦਾ ਵੀ ਵੱਧੋ ਵੱਧ ਪੈ ਜਾਵੇ ਮੈਨੂੰ।
ਹਾਂਜੀ ਹਾਂ, ਸਹੀ ਗੱਲ ਹੈ।
ਪਰ ਕੁਛ ਦੁਕਾਨਦਾਰ ਜਿਹੜੇ ਨੇ ਜੀ ਧਨੀਆ ਮਿਰਚੀ ਖੁੱਲ੍ਹ ਕੇ ਦੇ ਦਿੰਦੇ ਆ, ਉਹ ਗਾਹਕ ਨੂੰ ਪੱਕਾ ਕਰਨ ਦੇ ਲਈ।
ਹਾਂਜੀ ਹਾਂ, ਗਾਹਕ ਨੂੰ ਪੱਕਾ ਕਰਨ ਲਈ ਦੇ ਦਿੰਦੇ।
ਹੈਂ ਹੈਂ, ਉਹ ਸੰਕੋਚ ਨਹੀਂ ਕਰਦੇ। ਤੁਸੀਂ ਫਿਰ ਜੇ ਤੁਹਾਡੇ ਕੋਲ ਜਿਹੜਾ ਸਬਜ਼ੀ ਲੈਣ ਵੀ ਵੇਚਦੇ ਆ ਤੁਸੀਂ, ਜਦੋਂ ਤੁਸੀਂ ਗਾਹਕ ਨੂੰ ਖੁਸ਼ ਕਰਨ ਲਈ ਕਿਆ ਕਰਦੇ ਆ?
ਸਾਡੇ ਤਾਂ ਕੋਈ ਉਹੀ ਨਹੀਂ ਹੈ, ਅਸੀਂ ਤਾਂ ਇੱਕਣੇ ਦੇ ਦਿੰਦੇ ਚੁੱਕ ਕੇ।
ਨਹੀਂ, ਜਿੱਦਾਂ ਮਾੜੇ ਮੋਟੇ ਤੁਸੀਂ ਮੰਨ ਲਓ 35 ਕਿੱਲੋ ਹੋ ਗਏ, 35 ਕਿੱਲੋ ਦੇ ਉੱਪਰ 2 ਕਿੱਲੋ ਉੱਪਰ ਹੋ ਗਏ, ਉਹਦੇ ਪੈਸੇ ਛੱਡਤੇ ਹੈ, ਇੱਦਾਂ ਵੀ ਕਰ ਦਿੰਦੇ ਆ?
ਹਾਂਜੀ ਹਾਂ, ਮਤਲਬ ਕਿ ਕਿੱਲੋ ਤੇ ਉੱਪਰ ਹੋਵੇ, 500 ਗ੍ਰਾਮ ਹੋਵੇ, 900 ਗ੍ਰਾਮ ਹੋਵੇ, ਉਹਦੇ ਪੈਸੇ ਛੱਡ ਦਿੰਦੇ, ਉਹਦੇ ਪੈਸੇ ਨਹੀਂ ਲੱਗਦੇ।
ਹਾਂ, ਅੱਛਾ, ਉਹਦੇ ਪੈਸੇ ਨਹੀਂ ਫਿਰ ਲੱਗਦੇ।
ਹਾਂਜੀ ਹਾਂ।
ਉਹ ਵਾਹ ਜੀ ਵਾਹ। ਸਰੋਤਿਓ, ਤੁਸੀਂ ਵਲੋਗ ਜਿਹੜਾ ਹੈ ਸਵੇਰੇ ਸਵੇਰੇ ਮੈਂ ਬਣਾਇਆ, ਇਹਦੇ ਉੱਤੇ ਕਮੈਂਟ ਕਰਨੇ ਆ। ਆਹ ਜਿਹੜਾ ਜੀ ਤੋੜ ਤੋੜ ਕੇ ਫਸਲ ਇੱਧਰ ਆ ਰਹੀ ਹੈ, ਮਾਤਾ ਜੀ ਉਸ ਨੂੰ ਧੋ ਰਹੇ ਨੇ, ਕੋਈ ਮਿੱਟੀ ਲੱਗੀ ਹੈ, ਕੁਛ ਲੱਗਿਆ ਉਹਦੇ 'ਤੇ।
ਹੁਣ ਬੇਬੇ ਜੀ ਨਾਲ ਗੱਲ ਕਰੋ।
ਬੇਬੇ ਜੀ ਨਾਲ ਵੀ ਗੱਲ ਕਰਦੇ ਹਾਂ, ਦੇਖਦੇ ਹਾਂ। ਆਹ ਦੇਖੋ ਜੀ, ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ। ਛੋਟੇ ਛੋਟੇ ਬੱਚੇ ਵੀ ਲੱਗੇ ਹੋਏ ਨਾਲ ਹੀ। ਹਾਂਜੀ, ਹੋਰ ਸਿਹਤ ਠੀਕ ਹੈ ਤੁਹਾਡੀ?
हाँ। हाँ, ठीक है।
ਠੀਕ ਹੈ ਜੀ,
हाँ, ਧੋ ਧੋ ਕੇ ਇੱਕ ਪਾਸੇ ਨੂੰ ਰੱਖੀ ਜਾਂਦੇ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਬੱਠਲ ਇਹ ਲੈ ਜਾ ਜਾ ਕੇ ਲਿਆ ਕੇ ਆਈ ਜਾਂਦਾ। ਹੁਣ ਚੱਲਿਆ ਹੋਰ ਲੈਣ?
हाँ,
ਹਾਂਜੀ ਹਾਂ, ਹੋਰ ਲੈਣ ਚੱਲਿਆ ਮੈਂ।
आ जाओ।
ਚਲੋ ਤੁਸੀਂ ਜਾਓ, ਕੋਈ ਨਹੀਂ, ਜਾਓ
ਠੀਕ ਹੈ ਜੀ।
ਤਿੰਨ ਚਾਰ किया में तो ਤਿੰਨ ਚਾਰ ਬੰਦੇ लगते हैं, फिर ਹੁੰਦੀ, फिर इस तरह भर के रख लें।
ਤੁਸੀਂ ਜਾਓ, ਕਰੋ ਕੰਮ ਕਰੀ ਚਲੋ, ਕੰਮ ਨਹੀਂ ਰੁਕਣਾ। ਅੱਛਾ,
फिर इतने ਬੱਠਲ कहाँ खाली नहीं करूँगे, फिर ਕਾਹਦੇ ਵਿੱਚ ਲਾਉਂਗੇ, ਧੁੱਪਾਂ ਵਿੱਚ ਖਰਾਬ ਹੋ ਜਾਂਦੀ ਹੈ।
ਵਾਹ ਜੀ ਵਾਹ। ਸਰੋਤਿਓ ਦੇਖੋ ਜੀ, ਆਹ ਕਿਆ ਸੋਹਣੀ ਘੀਆ ਜਿਹੜੀ ਹੈ, ਵਾਹ ਜੀ ਵਾਹ। ਕਰਿਓ ਕਮੈਂਟ ਸਰੋਤਿਓ, ਦੱਸਿਓ ਇਹਨਾਂ ਦੀ ਮਿਹਨਤ 'ਤੇ, ਇਹਨਾਂ ਦੇ ਕੰਮ 'ਤੇ। ਸਾਰਾ ਪਰਿਵਾਰ ਲੱਗਿਆ ਹੋਇਆ। ਔਰ ਹੋਰ ਵੀ ਤਰਬੂਜ ਅਭੀ ਟਾਈਮ ਲੱਗੇਗਾ?
हाँ, तरबूज में भी टाइम लगेगा।
ਤਰਬੂਜ ਤਰ੍ਹਾਂ ਹੋ ਗਈਆਂ,
हाँ, तरा भी हो गई, खीरे भी हो गए, घिया, कद्दू, करेले और सारी चीज़ चल गई, अभी खरबूज तरबूज ही नहीं चला है।
ਚਲੋ। ਅੱਛਾ, ਖੀਰੇ ਹੋ ਗਏ, ਤਰ੍ਹਾਂ ਹੋ ਗਈਆਂ, ਕਰੇਲੇ ਵੀ ਹੋ ਗਏ।
हाँ। हाँ।
ਚਲੋ ਜੀ, ਕਰੇਲੇ, ਖੀਰੇ, ਤਰ੍ਹਾਂ, ਇਹਨਾਂ ਦੀ ਜਿਹੜੀ ਕਾਸ਼ਤ ਹੈ ਜਾਂ ਇਹਨਾਂ ਦੀ ਜਿਹੜੀ ਵਢਾਈ ਤੁੜਾਈ ਹੈ, ਉਹਦੇ ਵਾਸਤੇ ਇੱਕ ਵੱਖਰਾ ਵਲੋਗ ਬਣਾਵਾਂਗੇ। ਹੁਣ ਤੁਸੀਂ ਦਿਓ ਮੈਨੂੰ ਇਜਾਜ਼ਤ। ਮੈਂ Rajesh Chopra, Balle Balle films and records ਤੋਂ ਫਿਰ ਦੁਬਾਰਾ ਕਿਸੇ ਹੋਰ ਵਲੋਗ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਵਾਂਗਾ। ਤਦ ਤੱਕ ਲਈ ਸ਼ੁਕਰੀਆ, ਧੰਨਵਾਦ, ਸਤਿ ਸ੍ਰੀ ਅਕਾਲ।